ਰੱਬ ਦੀ ਬੰਦੀ ਆ, ਬਹੁਤ ਪਿਆਰ ਕਰਦੀ ਆ, ਉਹ ਸਾਂਭ ਲੈਂਦੀ ਆ।
ਹਾਂਜੀ, ਅੱਜ ਦੀ ਵੱਡੀ ਨਿਊਜ਼, ਪਰਮੀਸ਼ ਵਰਮਾ ਦੇ ਤਲਾਕ ਨੂੰ ਲੈ ਕੇ ਵੱਡੀ ਚਰਚਾ, ਪਰਮੀਸ਼ ਨੇ ਖੁਦ ਇੰਟਰਵਿਊ ਵਿੱਚ ਦਿੱਤਾ ਜਵਾਬ। ਹਾਂਜੀ, ਕੀ ਹੈ ਇਸ ਦੇ ਪਿੱਛੇ ਪੂਰਾ ਸੱਚ, ਜਾਣਨ ਲਈ ਬਣੇ ਰਹੋ ਸਾਡੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ PunjabUpdateLive ਉੱਤੇ। ਪੰਜਾਬੀ ਇੰਡਸਟਰੀ ਤੇ ਸਟਾਰ ਗਾਇਕ ਤੇ ਅਦਾਕਾਰ ਪਰਮੀਸ਼ ਵਰਮਾ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਕਾਫੀ ਸਮਿਆਂ ਤੋਂ ਤਲਾਕ ਦੀਆਂ ਅਫਵਾਹਾਂ ਚੱਲ ਰਹੀਆਂ ਹਨ। ਫੈਨਸ ਦੇ ਮਨਾਂ ਵਿੱਚ ਸਵਾਲ ਸੀ ਕਿ ਆਖਿਰ ਸੱਚ ਕੀ ਹੈ। ਹਾਂਜੀ, 2-3 ਦਿਨ ਤੋਂ ਚੱਲ ਰਹੇ ਇੱਕ ਵਾਇਰਲ ਸਕਰੀਨਸ਼ਾਟ ਅਤੇ ਵੀਡੀਓ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਚਰਚਾ ਦਾ ਮਾਹੌਲ ਬਣਿਆ ਹੋਇਆ ਸੀ ਕਿ ਪਰਮੀਸ਼ ਵਰਮਾ ਨੇ ਸੱਚਮੁੱਚ ਆਪਣੀ ਘਰਵਾਲੀ ਤੋਂ ਤਲਾਕ ਲੈ ਲਿਆ ਹੈ ਜਾਂ ਫਿਰ ਕੋਈ ਹੋਰ ਹੈ ਜਾਂ ਫਿਰ ਇਹ ਕੋਈ ਅਫਵਾਹ ਹੈ। ਹਾਂਜੀ, ਬਹੁਤ ਦਿਨਾਂ ਤੋਂ ਇੱਕੋ ਹੀ ਕਮੈਂਟ ਆ ਰਹੇ ਸੀ ਵੀ ਪਰਮੀਸ਼ ਵਰਮਾ ਦਾ ਕੀ ਹੋਇਆ, ਨਾ ਕੋਈ ਪਰਮੀਸ਼ ਵਰਮਾ ਵੱਲੋਂ ਕੋਈ ਜਵਾਬ, ਨਾ ਹੀ ਉਹਨਾਂ ਦੀ ਘਰਵਾਲੀ ਵੱਲੋਂ ਕੋਈ ਜਵਾਬ ਸੀ। ਪਰ ਹੁਣ ਪਰਮੀਸ਼ ਵਰਮਾ ਨੇ ਚੁੱਪੀ ਤੋੜਦਿਆਂ ਹੋਇਆਂ ਦੱਸੀ ਪੂਰੀ ਜਾਣਕਾਰੀ ਅਤੇ ਦੇਖੋ ਆ ਇੰਟਰਵਿਊ। ਇੰਟਰਵਿਊ ਵਿੱਚ ਪਰਮੀਸ਼ ਨੇ ਕੀ ਕਿਹਾ? ਸੋਸ਼ਲ ਮੀਡੀਆ ਤੇ ਚੱਲ ਰਹੀਆਂ ਬਹੁਤ ਸਾਰੀਆਂ ਗੱਲਾਂ ਬਿਨਾਂ ਕਿਸੇ ਸੱਚਾਈ ਦੇ ਹੁੰਦੀਆਂ ਨੇ। ਮੇਰੀ ਨਿੱਜੀ ਜ਼ਿੰਦਗੀ ਨੂੰ ਲੈ ਕੇ ਲੋਕ ਜਲਦੀ ਨਤੀਜੇ ਕੱਢ ਲੈਂਦੇ ਨੇ। ਉਹਨਾਂ ਨੇ ਕਿਹਾ ਵੀ ਅਤੇ ਦੱਸਿਆ ਵੀ ਹਰ ਰਿਸ਼ਤੇ 'ਚ ਉਤਾਰ ਚੜ੍ਹਾਵ ਆਉਂਦੇ ਨੇ, ਪਰ ਹਰ ਗੱਲ ਨੂੰ ਤਲਾਕ ਨਾਲ ਜੋੜਨਾ ਠੀਕ ਨਹੀਂ। ਪਰਮੀਸ਼ ਨੇ ਆਪਣੇ ਫੈਨਸ ਨੂੰ ਅਪੀਲ ਕੀਤੀ ਕਿ ਅਫਵਾਹਾਂ ਤੋਂ ਨਹੀਂ, ਸੱਚਾਈ ਤੇ ਭਰੋਸਾ ਰੱਖੋ। ਪਰਮੀਸ਼ ਵਰਮਾ ਦੇ ਇਸ ਬਿਆਨ ਤੋਂ ਬਾਅਦ ਕਾਫੀ ਹੱਦ ਤੱਕ ਇਹ ਸਾਫ਼ ਹੋ ਗਿਆ ਹੈ ਕਿ ਸੋਸ਼ਲ ਮੀਡੀਆ ਤੇ ਫੈਲ ਰਹੀਆਂ ਤਲਾਕ ਦੀਆਂ ਖਬਰਾਂ ਪੂਰੀ ਤਰ੍ਹਾਂ ਪੁਸ਼ਟੀਕਰਨ ਨਹੀਂ ਹਨ। ਦੋਸਤੋ, ਤੁਹਾਡਾ ਕੀ ਖਿਆਲ ਹੈ ਕਿ ਸੈਲੀਬ੍ਰਿਟੀ ਦੀ ਨਿੱਜੀ ਜ਼ਿੰਦਗੀ 'ਚ ਦਖਲ ਦੇਣਾ ਠੀਕ ਹੈ ਜਾਂ ਨਹੀਂ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਐਸੀਆਂ ਹੀ ਸੱਚੀਆਂ ਅਤੇ ਤਾਜ਼ਾ ਖਬਰਾਂ ਲਈ PunjabUpdateLive ਨੂੰ ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ ਅਤੇ ਪਰਮੀਸ਼ ਦਾ ਕੋਈ ਫੇਵਰਟ ਗਾਣਾ ਕਮੈਂਟ ਵਿੱਚ ਜ਼ਰੂਰ ਲਿਖੋ। ਮਿਲਦੇ ਹਾਂ ਇਹੋ ਜਿਹੀ ਹੋਰ ਵੀਡੀਓ ਲੈ ਕੇ, ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।